ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਦਰਾਂ ਹਜ਼ਾਰ ਬੰਦੇ ਦਾ ਇਕੱਠ ਕੀਤਾ ਸੀ ਉਹਨਾਂ ਨੇ ਤੇ ਬੜੇ ਸੂਝਵਾਨ, ਬੜੇ ਵਧੀਆ ਇਨਸਾਨ ਨੇ, ਬੜੇ ਮਿਲਨਸਾਰ ਨੇ। ਮੈਨੂੰ ਲੱਗ ਹਰੇਕ ਜਿਹੜਾ ਸਾਡਾ ਸ਼ਹਿਰ ਦਾ ਵਲੰਟੀਅਰ ਆ, ਜ਼ਿਲ੍ਹੇ ਦਾ, ਕਿਤੇ ਵੀ ਸਾਨੂੰ ਚੰਡੀਗੜ੍ਹ ਕੰਮ ਪੈਂਦਾ ਸੀ ਤੇ ਬੜੇ ਨਾਲ ਲੈ ਕੇ ਉਹ ਗੱਲ ਨਾਲ ਲਾਉਂਦੇ ਸਾਰੇ। ਸੇਵਾ ਦਿੱਤੀ ਗਈ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਪੂਰੀ ਤਨਦੇਹੀ ਨਾਲ ਨਿਭਾਉਣਗੇ। ਜਿਹੜੀਆਂ ਮੰਨ ਲਓ ਸਾਡੀਆਂ ਸਕੀਮਾਂ ਨੇ ਸਰਕਾਰ ਦੀਆਂ, ਉਹ ਘਰ ਘਰ ਪਹੁੰਚਾਉਣ ਦੀ ਜ਼ਿੰਮੇਵਾਰੀ ਉਹ ਸਾਰਿਆਂ ਦੀ ਸਾਡੀ ਬਣਦੀ ਹੈ। ਜੋ ਤੁਹਾਡੇ ਹਲਕੇ ਦੇ ਐਮਐਲਏ ਨੇ ਇੰਨੇ ਕੁ ਕੰਮ ਦਾ ਜਿਹੜਾ ਆਪਣਾ ਪੁਲ ਆ, ਉਹਦੇ ਥੱਲੇ, ਫਲਾਈਓਵਰ ਦੇ ਥੱਲੇ ਤਿੰਨ ਖੇਡ ਸਟੇਡੀਅਮ ਬਣਨ ਲੱਗੇ ਆ ਓਪਨ। ਜੰਗਲੇ ਲੱਗ ਜਾਣਗੇ ਲੋਹੇ ਦੇ, ਉਹਦੇ ਅੰਦਰ ਕੰਮ ਸ਼ੁਰੂ ਹੋ ਗਿਆ। ਤਿੰਨ, ਇੱਕ ਬਾਸਕਟਬਾਲ ਦੀ ਗਰਾਊਂਡ ਬਣਦੀ ਪਈ ਹੈ, ਇੱਕ ਬੈਡਮਿੰਟਨ ਦੀ, ਇੱਕ ਕ੍ਰਿਕਟ ਦੇ ਜਿਹੜੇ ਬੱਚੇ ਪ੍ਰੈਕਟਿਸ ਕਰਨਾ ਚਾਹੁੰਦੇ, ਉਹ ਕੰਮ ਸ਼ੁਰੂ ਹੋ ਚੁੱਕੇ ਆ ਉਹਦੇ ਪੁੱਲ ਦੇ ਥੱਲੇ। ਸੋ ਜਿਵੇਂ ਸਕੂਲ ਆਫ ਐਮੀਨੈਂਸ ਸਾਡੇ ਇੱਥੇ ਬਣਨ ਜਾ ਰਿਹਾ ਭਗਤਾਂ ਵਾਲੇ, ਅੱਠ ਨੌ ਮੁਹੱਲਾ ਕਲੀਨਿਕ ਬਣੇ ਨੇ ਸਾਡੇ, ਇੱਕ ਸ਼ਹੀਦਾਂ ਸਾਹਿਬ ਦੇ ਬਿਲਕੁਲ ਸਾਹਮਣੇ ਆ, ਇੱਕ ਚਾਟੀਵਿੰਡ ਗੇਟ ਆਇਆ ਤਾਂ ਭਗਤਾਂ ਵਾਲੇ ਆ, ਕੋਟ ਮਿਰ ਸਿੰਘ ਆ। ਵਾਰਡ ਵਾਈਜ਼ ਇੱਕ ਇੱਕ ਮੁਹੱਲਾ ਕਲੀਨਿਕ ਸਾਰਾ ਬਣਨਾ। ਸੋ ਅੱਠ ਜੇ ਅੱਠ ਨੌ ਬਣ ਗਏ ਤਾਂ ਅੱਠ ਸਾਡੇ ਵਾਰਡ ਹਲਕੇ ਦੇ ਵਿੱਚ ਹੋਰ ਬਣਨੇ ਆ।
ਜੇ ਕੋਈ ਇੰਜੀਨੀਅਰਿੰਗ ਬਣਨਾ ਚਾਹਵੇ, ਇੰਜੀਨੀਅਰਿੰਗ ਤੇ ਰੁਝਾਨ ਆ, ਉਹਦੀ ਪੜ੍ਹਾਈ ਸਪੈਸ਼ਲਾਈਜ਼ ਕਰ ਦਿੰਦੇ ਆ। ਜੇ ਕੋਈ ਡਾਕਟਰ ਬਣਨਾ ਚਾਹੁੰਦਾ, ਜੇ ਮੰਨ ਲਓ ਕਿ ਕੋਈ ਬੱਚੀ ਕਹਿੰਦੀ ਹੈ ਮੈਂ ਡਾਕਟਰ ਬਣਨਾ, ਮੈਨੂੰ ਰੁਝਾਨ ਹੈ ਉਹਦੇ ਵੱਲ, ਉਹਨੂੰ ਪੜ੍ਹਾਈ ਉਸ ਸਪੈਸ਼ਲਾਈਜ਼ ਸਿਸਟਮ ਨਾਲ ਲੈ ਕੇ ਉਹਨੂੰ ਪੜ੍ਹਾਇਆ ਜਾਂਦਾ। ਇਹ ਨਹੀਂ ਹੈਗਾ ਕਿ ਮਤਲਬ ਮੈਂ ਬਣਨਾ ਡਾਕਟਰ ਆ ਤੇ ਐਵੇਂ ਬਣਾਈ ਜਾਓ, ਜੀਓਗ੍ਰਾਫੀ ਪੜ੍ਹਾਈ ਜਾਓ, ਹਿਸਟਰੀ ਪੜ੍ਹਾਈ ਜਾਓ, ਜਿਹਦਾ ਕੋਈ ਲਿੰਕ ਹੀ ਨਹੀਂ ਹੈਗਾ। ਇਸੇ ਤਰੀਕੇ ਨਾਲ ਜਿਹੜਾ ਹੈ ਨਾ।
ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਤੁਸੀਂ ਸਾਡੇ ਭਾਜੀ ਕੋ, ਵੱਡੇ ਭਾਜੀ ਚੇਅਰਮੈਨ ਸਾਹਿਬ ਕੋਲੋਂ ਤੁਸੀਂ ਸਾਰੀਆਂ ਗੱਲਾਂ ਸੁਣ ਹੀ ਸਕੇ ਹੋ, ਤੁਹਾਨੂੰ ਸਾਰੀਆਂ ਗੱਲਾਂ ਤੋਂ ਉਹਨਾਂ ਨੇ ਜਾਣੂ ਕਰਵਾਇਆ। ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਿਲਾਂ ਆਮ ਪਾਰਟੀ ਦੀ, ਕਈ ਲੋਕ ਕਹਿੰਦੇ ਸੀ ਆਮ ਬੰਦੇ ਨੇ, ਕਿਸ ਤਰ੍ਹਾਂ ਵੋਟ ਪਾਈਏ ਅਸੀਂ, ਇਹਨਾਂ ਦਾ ਕੋਈ ਐਮਐਲਏ ਨਹੀਂ, ਕੋਈ ਐਮਪੀ ਨਹੀਂ। ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਯੋਗਦਾਨ ਦਿੱਤਾ, ਪਾਰਟੀ ਨੇ ਨਵਾਂ ਜਨਮ ਲਿਆ। ਇੱਕ ਬਾਨਵੇਂ ਸੀਟਾਂ ਦੇ ਕੇ ਬਹੁਤ ਬੜੇ ਬਹੁਤ ਬਹੁਤ ਭਾਰੀ ਮੱਤ ਨਾਲ ਤੁਸੀਂ ਜਿਤਾਇਆ ਪਾਰਟੀ ਨੂੰ। ਤੇ ਹੁਣ ਜਿਹੜੀਆਂ ਆਪਣੀਆਂ ਵਿਧਾਨ ਸਭਾ ਚੋਣਾਂ ਚੱਲ ਰਹੀਆਂ ਪਾਰਲੀਮੈਂਟ ਦੀਆਂ, ਇਸ ਤਰ੍ਹਾਂ ਹੀ ਆਪਾਂ ਇਹਨਾਂ ਨੂੰ, ਧਾਲੀਵਾਲ ਸਾਹਿਬ ਨੂੰ ਵੱਡੀ ਗਿਣਤੀ ਦੇ ਨਾਲ ਜਿਹੜਾ ਸਾਡਾ ਫਰਜ਼ ਬਣਦਾ। ਕਈ ਸਾਡੇ ਮਨਾਂ 'ਚ ਨਾਰਾਜ਼ਗੀਆਂ ਹੁੰਦੀਆਂ ਕਿ ਸਾਡੇ ਆਹ ਕੰਮ ਨਹੀਂ ਹੋਏ, ਸਾਡੇ ਆਹ ਕੰਮ ਨਹੀਂ ਹੋਏ। ਸਾਨੂੰ ਦੇਖੋ ਜੀ, ਹਾਲੀ ਸਮਾਂ ਬਹੁਤ ਥੋੜਾ ਮਿਲਿਆ, ਜਿਹਦੇ ਵਿੱਚ ਜ਼ਿੰਮੇਵਾਰੀਆਂ ਬਹੁਤ ਜ਼ਿਆਦੀਆਂ ਸਨ ਤੇ ਸਮਾਂ ਬਹੁਤ ਥੋੜਾ ਸੀ। ਇਹਦੇ ਕਰਕੇ ਸਾਨੂੰ ਹੁਣ ਸਟੈਂਡ ਹੋਣ ਲੱਗਿਆ ਥੋੜਾ ਸਮਾਂ ਲੱਗਣਾ। ਉਹ ਸਟੈਂਡ ਵੀ ਹੁਣ ਤੁਹਾਡੇ ਸਹਿਯੋਗ ਦੇ ਨਾਲ ਹੀ ਪਾਰਟੀ ਨੇ ਅੱਗੇ ਹੋਈ ਹੈ ਤੇ ਹੁਣ ਗਾਂਹ ਵੀ ਤੁਸੀਂ ਉਹਨੂੰ ਸਟੈਂਡ ਕਰਨਾ।